Bharat ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਹਾਂ ਦਿਆਲ ਅਰੋੜਾ। ਅੱਜ ਅਸੀਂ jandialaguru ਦੇ ਨਜ਼ਦੀਕ ਪਿੰਡ ਪਿੰਡ ਮਾਨਾ ਕਲਾਂ ਵਿਖੇ ਆਏ ਹਾਂ, ਜਿੱਥੇ ਦਿਵ ਜੋਤੀ ਜਾਗਰਤੀ ਸੰਸਥਾਨ ਵੱਲੋਂ ਇੱਕ ਖੇਤੀ ਜਾਗਰਤੀ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਆਸ-ਪਾਸ ਦੇ ਕਿਸਾਨ ਜਿਹੜੇ ਇਕੱਤਰ ਹੋਏ ਹੋਏ ਹਨ। ਇਹ ਪ੍ਰੋਗਰਾਮ ਕਰਾਉਣ ਦਾ ਜਿਹੜਾ ਮੁੱਖ ਮਕਸਦ ਇਹ ਹੈ ਕਿ ਕਿਸਾਨਾਂ ਨੂੰ ਜਿਹੜਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ, ਉਸ ਪ੍ਰਤੀ ਸੁਚੇਤ ਕਰਨਾ ਅਤੇ ਇਹ ਦੱਸਣਾ ਕਿ ਕਿਸਾਨਾਂ ਨੂੰ ਜਿਹੜਾ ਕਣਕ ਅਤੇ ਝੋਨੇ ਤੋਂ ਇਲਾਵਾ ਆਪਣੇ ਖੇਤਾਂ ਦੇ ਵਿੱਚ ਹੋਰ ਵੀ ਫਸਲਾਂ ਜਿਹੜੀਆਂ ਬੀਜਣੀਆਂ ਚਾਹੀਦੀਆਂ ਹਨ, ਤਾਂ ਜੋ ਉਹ ਇਸ ਇਸ ਦਾ ਮੁਨਾਫਾ ਅਤੇ ਲਾਭ ਲੈ ਸਕਣ। ਇਸ ਪ੍ਰੋਗਰਾਮ ਵਿੱਚ ਉਚੇਚੇ ਤੌਰ ਤੇ ਜਿਹੜੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੀ ਪਹੁੰਚੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ, ਬਹੁਤ ਲੋਕ ਹਿੱਤ ਦੇ ਵਿੱਚ ਉਪਰਾਲਾ ਹੈ, ਸਮਾਜ ਦੇ ਹਿੱਤ ਦੇ ਵਿੱਚ ਉਪਰਾਲਾ ਹੈ। ਦਿਵਿਆ ਜੋਤੀ ਜਾਗਰਤੀ ਸੰਸਥਾਨ ਮਾਨਾ ਵਾਲਾ, ਇਹ ਪਹਿਲਾਂ ਵੀ ਮੈਂ ਲਗਭਗ ਹਰ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ ਮੇਰੀ। ਇਹਨਾਂ ਦਾ ਹਮੇਸ਼ਾ ਹੀ ਸਮਾਜ ਸੇਵੀ ਜਿਹੜੇ ਕੰਮ ਹੁੰਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਲੈਂਦੇ ਨੇ। ਅਤੇ ਅੱਜ ਦਾ ਤਾਂ ਜਿਹੜਾ ਇਹਨਾਂ ਸੈਮੀਨਾਰ ਕਰਾਇਆ, ਇਹ ਤਾਂ ਬਹੁਤ ਹੀ ਮਤਲਬ ਭਲੇ ਦਾ ਕੰਮ ਆ, ਕਿਉਂਕਿ ਖੇਤੀ ਸਾਡਾ ਮੁੱਢਲਾ ਧੰਦਾ ਹੈ ਪੰਜਾਬ ਦਾ। ਜ਼ਿਆਦਾਤਰ ਸਾਡੀ ਆਬਾਦੀ ਜਿਹੜੀ ਆ ਉਹ ਖੇਤੀ 'ਤੇ ਡਿਪੈਂਡੈਂਟ ਆ, ਔਰ ਹਰ ਫਾਰਮਰ ਚਾਹੁੰਦਾ ਹੈ ਕਿ ਮੇਰੀ ਇਨਕਮ ਵਧੇ। ਸੋ ਇਨਕਮ ਵਧਾਉਣ ਦੇ ਚੱਕਰ ਦੇ ਵਿੱਚ ਕਈ ਵਾਰੀ ਅਸੀਂ ਓਵਰ ਯੂਜ਼ ਜਿਹੜਾ ਆ ਉਹ ਫਰਟੀਲਾਈਜ਼ਰਸ ਦਾ, ਇਨਸੈਕਟੀਸਾਈਡਸ ਦਾ, ਜਿਹੜੇ ਕਿ ਘਾਤਕ ਹੁੰਦੇ ਨੇ, ਉਹਨਾਂ ਦਾ ਕਰ ਦਿੰਦੇ ਹਾਂ। ਹੁਣ ਇੱਕ ਗੋਭੀ ਆ, ਗੋਭੀ ਦੇ ਉੱਤੇ ਅਠਾਰਾਂ ਸਪਰੇਆਂ ਹੁੰਦੀਆਂ ਨੇ, ਤੇ ਜਦੋਂ ਉਹਨੂੰ ਖਾਧਾ ਜਾਊਗਾ ਜਾਂ ਕੀ ਜਾਊਗਾ, ਉਹਦੇ ਕਿੰਨੇ ਰੈਮਨੈਂਟਸ ਜਿਹੜੇ ਨੇ ਉਹ ਬਾਡੀ ਦੇ ਵਿੱਚ ਜਾਣਗੇ। ਉਹਨਾਂ ਨੇ ਬਾਡੀ ਦੇ ਵਿੱਚ, ਬਾਡੀ ਬੜੀ ਡੈਲੀਕੇਟ ਅੰਦਰੋਂ, ਸੋ ਬੜਾ ਹੋਰ ਤਰ੍ਹਾਂ ਦੀਆਂ ਅੱਜ ਕੱਲ੍ਹ ਦੇ ਬਿਮਾਰੀਆਂ ਵੀ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੇ ਨਾਮ ਵੀ ਨਹੀਂ ਪਤਾ। ਕਿਤੇ ਥੋੜ੍ਹਾ ਪਛਾਣੇ ਪੁਰਾਣੇ ਸਮੇਂ ਦੇ ਵਿੱਚ ਸਮ ਚਲੇ ਜਾਓ ਨਾ, ਤਾਂ ਉਹ ਨਾਮ ਹੀ ਨਹੀਂ ਕੋਈ ਜਾਣਦਾ ਹੁੰਦਾ ਕਿ ਇਹ ਬਿਮਾਰੀ ਹੈ। ਸੋ ਹਰ ਚੀਜ਼ ਜਿਹੜੀ ਆ ਉਹ ਡਿਵੈਲਪ ਹੋ ਰਹੀ ਆ, ਸਮਾਰਟ, ਹਰ ਚੀਜ਼ ਸਮਾਰਟ ਬਣ ਰਹੀ ਆ। ਸਮਾਰਟ ਫੋਨ ਆ ਰਹੇ ਨੇ, ਸਮਾਰਟ ਕਲਾਸਰੂਮ ਬਣ ਰਹੇ ਨੇ, ਠੀਕ ਆ, ਸਮਾਰਟ ਸਕੂਲ ਬਣ ਰਹੇ ਨੇ। ਸੋ ਖੇਤੀ ਵੀ ਜਿਹੜੀ ਆ ਇਹ ਸਮਾਰਟ ਫਾਰਮਿੰਗ ਜਿਹੜੀ ਆ ਇਹ ਹੋਣੀ ਚਾਹੀਦੀ ਆ, ਔਰ ਸਮਾਰਟ ਫਾਰਮਿੰਗ ਤਾਂ ਹੀ ਸੰਭਵ ਆ ਜੇ ਕਿਸਾਨਾਂ ਦੀ ਇਨਕਮ ਵੀ ਵਧੇ ਔਰ ਉਹਦੇ ਉਹ ਖਾਣ ਯੋਗ ਵੀ ਹੋਵੇ ਔਰ ਉਹਦਾ ਸਰੀਰ ਦੇ ਉੱਤੇ ਕੋਈ ਨੁਕਸਾਨ ਵੀ ਨਾ ਹੋਵੇ। ਇਹੀ ਅੱਜ ਦਾ ਉਦੇਸ਼ ਸੀਗਾ, ਜਿਹਦੇ ਵਿੱਚ ਇਹਨਾਂ ਨੇ ਔਰਗੈਨਿਕ ਖੇਤੀ ਨੂੰ ਕਿਵੇਂ ਕਰਨਾ ਆ, ਉਹਦੇ ਵਾਸਤੇ ਕੀ ਪ੍ਰੋਸੀਜਰ ਨੇ, ਕਿਵੇਂ ਉਹਦੀ ਸਿਖਲਾਈ ਦੇਣੀ ਆ। ਨੂਰ ਮਹਿਲ ਦੇ ਵਿੱਚ ਮੈਂ ਸੁਣਿਆ ਕਿ ਉੱਥੇ ਉਹ ਸਿਖਲਾਈ ਵੀ ਜਿਹੜੀ ਦਿੰਦੇ ਨੇ, ਤਿੰਨ ਸੌ ਏਕੜ ਉਹਨਾਂ ਨੇ ਔਰਗੈਨਿਕ ਫਾਰਮਰ ਜਿਹੜੀ ਫਾਰਮਿੰਗ ਜਿਹੜੀ ਆ ਉੱਥੇ ਕੀਤੀ ਹੋਈ ਆ। ਸੋ ਇੱਕ ਸ਼ੁਭ ਸੰਕੇਤ ਆ ਪੰਜਾਬ ਦੀ ਖੇਤੀ ਵਾਸਤੇ ਕਿ ਅਸੀਂ ਸਲੋਲੀ ਹੌਲੀ ਹੌਲੀ ਇਹਦੇ ਵੱਲ ਮੂਵ ਕਰ ਜਾਵਾਂਗੇ।
ਕੈਂਸਰ ਦੀ ਬਿਮਾਰੀ ਦੇਖੋ, ਇਹ ਇਹੀ ਆ ਕਿ ਜਦੋਂ ਸਾਡੇ ਸਰੀਰ ਦੇ ਵਿੱਚ ਕੋਈ ਘਾਟ ਹੋ ਜਾਂਦੀ ਆ, ਆਕਸੀਜਨ ਦਾ ਲੈਵਲ ਓਨਾ ਨਹੀਂ ਪਹੁੰਚਦਾ, ਹੈ ਨਾ, ਕਿਤੇ ਨਾ ਕਿਤੇ ਕੋਈ ਪ੍ਰੋਬਲਮ। ਕੈਂਸਰ ਦੀਆਂ ਵੀ ਕਈ ਕਿਸਮਾਂ ਨੇ ਅੱਗੇ। ਸੋ ਸਾਡੇ ਵੀ ਮਾਲਵਾ ਖੇਤਰ ਦੇ ਵਿੱਚੋਂ ਕੈਂਸਰ ਟ੍ਰੇਨਜ਼ ਚੱਲ ਗਈਆਂ। ਸੋ ਅਸੀਂ ਇਸੇ ਕਰਕੇ ਹੀ ਇਹ ਜਿਹੜੇ ਕੋਸ਼ਿਸ਼ਾਂ ਹੋ ਰਹੀਆਂ ਨੇ, ਯਤਨ ਹੋ ਰਹੇ ਨੇ ਜਿਹੜੇ, ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜਾ ਜ਼ਹਿਰ ਉਗਲ ਰਹੇ ਹਾਂ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ ਔਰ ਜਿਹੜੀ ਸਾਡੀ ਕੁਦਰਤੀ ਖਾਦ ਆ, ਕੁਦਰਤੀ ਖਾਦ ਗਡੋਆ ਤੋਂ ਜਾਂ ਕੌ ਡੰਗ ਤੋਂ, ਗੋਹੇ ਤੋਂ ਇਹ ਜਿਹੜੀ ਖਾਦ ਬਣਦੀ ਆ, ਉਹਨੂੰ ਹੀ ਪੈਲੀਆਂ ਦੇ ਵਿੱਚ ਯੂਜ਼ ਕੀਤਾ ਜਾਵੇ। ਅਸੀਂ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ ਕਿ ਜਿਵੇਂ ਜਿਵੇਂ ਲਸਣ ਲਗਾਇਆ, ਲਸਣ ਦੇ ਉੱਤੇ ਉਹ ਜਿਹੜੀ ਸਵਾਹ ਹੁੰਦੀ ਸੀਗੀ ਘਰ ਚੁੱਲ੍ਹਿਆਂ ਦੀ, ਲੋਹਾਂ ਦੀ, ਉਹ ਸਵਾਹ ਇਕੱਠੀ ਕਰਕੇ ਜਦੋਂ ਉਹਨਾਂ ਦੇ ਉੱਤੇ ਪਾਉਂਦੇ ਸੀਗੇ, ਉਹ ਲਸਣ ਬੜਾ ਵਧੀਆ ਹੋ ਜਾਂਦਾ ਸੀਗਾ। ਅੱਜ ਕੱਲ੍ਹ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਘੱਟ ਗਈਆਂ ਨੇ। ਉਹਦੀ ਥਾਂ 'ਤੇ ਅਸੀਂ ਹੋਰ ਜਿਹੜੇ ਕੈਮੀਕਲਸ ਵਗੈਰਾ ਪਾਉਣੇ ਸ਼ੁਰੂ ਕਰ ਦਿੱਤੇ, ਜਿਹਦਾ ਅਸਰ ਸਿੱਧਾ ਸਿੱਧਾ ਸਾਡੇ ਸਰੀਰ ਦੇ ਉੱਤੇ ਜਿਹੜਾ ਉਹ ਪੈਣਾ ਸ਼ੁਰੂ ਹੋ ਗਿਆ।
ਸਰ, ਪੰਜਾਬ ਸਰਕਾਰ ਵੱਲੋਂ ਕੋਈ ਇਸ ਕਿਸਾਨਾਂ ਨੂੰ ਕੋਈ ਦਿੱਤਾ ਜਾਵੇ ਲਾਹਾ ਜਿਤਨਾ ਉਹ ਆਰਗੈਨਿਕ ਖੇਤੀ ਵੱਲ ਧਿਆਨ ਦੇਣ?
ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਆ। ਅਸੀਂ ਝੋਨੇ ਦੀ ਵੀ ਸਿੱਧੀ ਬਿਜਾਈ ਵਾਸਤੇ ਅਸੀਂ ਤਾਂ ਪਹਿਲਾਂ ਕ੍ਰੌਪ ਡਾਇਵਰਸੀਫਿਕੇਸ਼ਨ ਬਾਰੇ ਕਰਦੇ ਹਾਂ ਕਿ ਤੁਸੀਂ ਡਾਇਵਰਸੀਫਾਈ ਕਰੋ ਜਿਹੜੀਆਂ ਕ੍ਰੌਪਸ ਪੈਦਾ ਕਰਦੇ ਹੋ, ਹੋਰ ਫਸਲਾਂ, ਆਲਟਰਨੇਟ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਉਗਾਓ, ਜਿਹਦੇ ਵਿੱਚ ਪਾਣੀ ਅਤੇ ਫਰਟੀਲਾਈਜ਼ਰਸ ਦੀ ਘੱਟ ਮਾਤਰਾ ਲੱਗੇ। ਝੋਨੇ ਦੀ ਸਿੱਧੀ ਬਿਜਾਈ ਵਾਸਤੇ ਵੀ ਅਸੀਂ ਪੰਜ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਜਿਹੜਾ ਦਿੱਤਾ ਸੀਗਾ, ਉਹਦੇ ਵਾਸਤੇ ਡੀ ਐਸ ਆਰ ਹੋ ਜੇ ਉਹਦਾ ਝਾੜ ਵੀ ਓਨਾ ਹੀ ਰਹਿ ਜਾਂਦਾ ਔਰ ਪਾਣੀ ਦੀ ਖਪਤ ਜਿਹੜੀ ਆ ਉਹਦੀ ਬਹੁਤ ਘੱਟ ਜਾਂਦੀ ਹੈ। ਇਸੇ ਤਰ੍ਹਾਂ ਜਿਹੜੀ ਸਾਡੀ ਡਰਿਪ ਫਾਰਮਿੰਗ ਆ, ਉਹਦੇ ਵਾਸਤੇ ਵੀ ਫਿਫਟੀ ਪਰਸੈਂਟ ਪੰਜਾਬ ਸਰਕਾਰ ਜਿਹੜੀ ਆ ਉਹ ਸਬਸਿਡੀ ਪ੍ਰੋਵਾਈਡ ਕਰ ਰਹੀ ਹੈ।
ਚੱਲ ਰਹੇ ਆ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਤਾਂ ਕਿ ਪੰਜਾਬ ਦੀ ਜਾਂ ਸਾਡੇ ਭਾਰਤ ਦੀ ਜਿਹੜੀ ਫਾਰ ਫਾਰਮਰ ਹੈਗੇ, ਉਹਨਾਂ ਨੂੰ ਕਿਵੇਂ ਉਥਾਨ ਕੀਤਾ ਜਾ ਸਕੇ, ਉਹਨਾਂ ਨੂੰ ਅੱਛੇ ਤਰੀਕੇ ਦੀ ਫਾਰਮਿੰਗ ਕਰਨੀ ਕਿੱਦਾਂ ਦੱਸੀ ਜਾਵੇ ਤਾਂ ਕਿ ਉਹਨਾਂ ਦੀ ਇਨਕਮ ਵੱਧ ਸਕੇ। ਔਰ ਸਭ ਤੋਂ ਵੱਡੀ ਗੱਲ ਆ, ਆਰਗੈਨਿਕ ਲੋਕ ਫਾਰਮਿੰਗ ਕਰਨ ਤਾਂ ਕਿ ਜਿਹੜਾ ਸਾਡਾ ਹੈਲਥ ਦੇ ਨਾਲ ਜੁੜਿਆ ਹੋਇਆ ਵੱਡਾ ਇਸ਼ੂ ਆ, ਉਹ ਸਾਡਾ ਜਿਹੜਾ ਉਹ ਸੋਲਵ ਹੋ ਸਕੇ ਔਰ ਸਾਡੇ ਕਿਸਾਨਾਂ ਦੀ ਜਿਹੜੀ ਇਨਕਮ ਆ ਉਹ ਕਿੱਦਾਂ ਇਨਕਰੀਜ਼ ਹੋ ਸਕਦੀ ਆ। ਕ੍ਰੌਪ ਡਾਈਵਰਸਿਫਿਕੇਸ਼ਨ ਨਹੀਂ ਪੰਜਾਬ ਦੇ ਵਿੱਚ ਹੋ ਰਹੀ। ਅਸੀਂ ਮਲਟੀ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹਾਂ, ਪੰਜਾਬ 'ਚ ਬਾਗ ਲਗਾਉਂਦੇ ਹਾਂ, ਪੰਜਾਬ ਦੇ ਵਿੱਚੋਂ ਲੋਕਾਂ ਨੂੰ ਕਣਕ ਝੋਨੇ ਚੋਂ ਬਾਹਰ ਕੱਢਦੇ ਹਾਂ ਔਰ ਉਹਨਾਂ ਨੂੰ ਗਾਈਡ ਕਰਦੇ ਹਾਂ ਕਿ ਇੱਕ ਸਾਲ ਦੇ ਲਈ ਤਾਂ ਕਿ ਤੁਸੀਂ ਫਰੂਟ ਆਰਚਰਡ ਲਗਾਓ, ਉਹ ਆਪਣੀ ਇਨਕਮ ਹੈ ਜਿਹੜੀ ਉਹ ਵਧਾਓ ਔਰ ਵਧੀਆ ਤਰੀਕੇ ਦੇ ਨਾਲ ਆਪਣਾ ਪਾਣੀ ਬਚਾਉਣ ਲਈ।
ਤੁਹਾਡੀ ਸੰਸਥਾ ਵੱਲੋਂ ਕਿੰਨੇ ਏਕੜ ਜਿਹੜੀ ਆਰਗੈਨਿਕ ਖੇਤੀ ਕੀਤੀ ਜਾ ਰਹੀ ਹੈ?
ਅਸੀਂ ਇੱਥੇ ਤਿੰਨ ਸੌ ਏਕੜ ਦੇ ਵਿੱਚ ਆਰਗੈਨਿਕ ਫਾਰਮਿੰਗ ਕਰਦੇ ਹਾਂ ਔਰ ਨਾਲ ਸਾਡਾ ਦਸ ਏਕੜ ਦੇ ਵਿੱਚ ਫਰੂਟ ਆਰਚਰਡ ਆ। ਔਰ ਫਰੂਟ ਆਰਚਰਡ ਜਿਹੜਾ ਸਾਡਾ ਹੈਗਾ ਪੂਰਾ, ਉਹਦੇ ਵਿੱਚ ਬੱਤੀ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਪਲਾਂਟਸ ਅਸੀਂ ਪਲਾਂਟੇਸ਼ਨ ਕੀਤੀ ਹੋਈ ਆ। ਔਰ ਪੂਰਾ ਸਾਡਾ ਜਿੰਨਾ ਵੀ ਫਾਰਮਿੰਗ ਅਸੀਂ ਕਰਦੇ ਹਾਂ, ਉਹ ਸਾਰਾ ਡ੍ਰਿਪ ਇਰੀਗੇਸ਼ਨ, ਪਾਣੀ ਅਸੀਂ ਬੂੰਦ ਬੂੰਦ ਦਾ ਪਾਣੀ ਦਿੰਦੇ ਹਾਂ, ਤੁਪਕਾ ਸਿੰਚਾਈ ਕਰਦੇ ਹਾਂ ਔਰ ਬਹੁਤ ਹੀ ਸਕਸੈਸਫੁਲੀ ਸਾਡਾ ਜਿਹੜਾ ਪ੍ਰੋਜੈਕਟ ਆ ਉਹ ਚੱਲਦਾ।
ਤੇ ਕਿੰਨਾ ਕੁ ਫਰਕ ਹੈਗਾ ਜਿਹੜਾ ਅ, ਜਿਹੜੇ ਫਰਟੀਲਾਈਜ਼ਰ ਵਰਤਦੇ ਆ, ਉਹਦੇ ਨਾਲੋਂ ਤੇ ਜਿਹੜਾ ਤੁਸੀਂ ਅ, ਰਸਾਇਣਿਕ ਖਾਦਾਂ ਨਹੀਂ ਸ਼- ਵਰਤਦੇ, ਦੂਸਰੇ ਅ, ਦੂਸਰੇ ਵ- ਤੱਤ ਵਰਤਦੇ ਜਿਹੜੇ ਜੈਵਿਕ ਹੁੰਦੇ ਆ, ਉਹਦੇ ਵਿੱਚ ਕਿੰਨਾ ਕੁ ਫਰਕ ਹੈਗਾ ਵੇ?
ਜਿਮ ਜ਼ਮੀਨ ਅਸਮਾਨ ਦਾ ਫਰਕ ਆ। ਕੈਮੀਕਲ ਦਾ ਸਿੱਧੀ ਗੱਲ ਆ ਵੀ ਤੁਸੀਂ ਕੈਮੀਕਲ ਜ਼ਹਿਰ ਖਾ ਰਹੇ ਹੋ, ਲੇਕਿਨ ਬਹੁਤ ਇਦਾਂ ਨਹੀਂ, ਮੈਂ ਕਦੇ ਬਿਲਕੁਲ ਨੈਗਲੈਕਟ ਨਹੀਂ ਕਰਦਾ। ਬਹੁਤ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਲਿਮਟ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਉਹਨਾਂ ਦਾ ਵੀ ਯੂਜ਼ ਕਰਨਾ ਕੋਈ ਐਸੀ ਗੱਲ ਨਹੀਂ ਕਿ, ਲੇਕਿਨ ਅਗਰ ਆਰਗੈਨਿਕ ਫਾਰਮਿੰਗ ਦੀ ਗੱਲ ਕਰੋ ਤਾਂ ਬਿਲਕੁਲ ਨੈਚੁਰਲ ਫਾਰਮਿੰਗ ਆ। ਉਹ ਤੁਸੀਂ ਆਰਗੈਨਿਕ ਜਿੰਨੇ ਸਾਡੇ ਵੀ ਨੈਚੁਰਲ ਰਿਸੋਰਸਸ ਤੋਂ ਅਸੀਂ ਪ੍ਰੋਡਕਟ ਬਣਾਉਂਦੇ ਆ, ਇਕੱਠੇ ਕਰਦੇ ਆ, ਉਹ ਅਸੀਂ ਜਿਹੜੇ ਆ ਪਲਾਂਟਸ ਨੂੰ ਦਿੰਦੇ ਆ, ਤੋ ਜਿਹੋ ਜਿਹਾ ਅਸੀਂ ਪਲਾਂਟਸ ਨੂੰ ਦੇਵਾਂਗੇ, ਨੈਚੁਰਲੀ ਉਹ ਮੋੜ ਕੇ ਸਾਨੂੰ ਫਰੂਟ ਦੇ ਵਿੱਚ ਦਊਗਾ। ਤਾਂ ਬਹੁਤ ਵੱਡਾ ਫਰਕ ਆ ਕੈਮੀਕਲ ਫਾਰਮਿੰਗ ਤੇ ਆਰਗੈਨਿਕ ਫਾਰਮਿੰਗ ਦਾ। ਫਰਕ ਇਹ ਦੇਖ ਲਓ ਵੀ ਸਾਡੇ ਪੰਜਾਬ ਦੇ ਵਿੱਚ ਇਨ ਬੈਲੈਂਸ ਕੈਮੀਕਲ ਆ, ਬਠਿੰਡੇ ਤੋਂ ਬੀਕਾਨੇਰ ਕੈਂਸਰ ਟ੍ਰੇਨ ਜਾਂਦੀ ਆ। ਇਹ ਤੋਂ ਬਾਅਦ ਮੈਂ ਕੀ ਹੋਰ ਕਹਿ ਸਕਦਾ?
ਕਿਸ- ਕਿਸਾਨ ਜ਼ਿਆਦਾਤਰ ਕਹਿ ਰਿਹਾ ਵਾ ਵੀ ਅ, ਝਾੜ ਘੱਟ ਨਿਕਲਦਾ ਜਿਹੜੇ ਉਹਨੂੰ ਕਿਸ ਤਰ੍ਹਾਂ ਵੇਖਦੇ?
ਝਾੜ ਘੱਟ ਦੇ ਦੋ ਕਾਰਨ ਹੈਗੇ ਆ। ਸਭ ਤੋਂ ਵੱਡੀ ਗੱਲ ਹੈ, ਜਦੋਂ ਇੱਕਦਮ ਅਸੀਂ ਕਿਸੇ ਚੀਜ਼ ਤੋਂ ਹਟ ਕੇ ਦੂਜੀ ਚੀਜ਼ ਤੇ ਆਉਂਦੇ ਆ, ਇੱਕ ਨਸ਼ੇੜੀ ਬੰਦੇ ਨੂੰ ਅਗਰ ਅਸੀਂ ਕਹਾਂਗੇ ਨਸ਼ਾ ਛੱਡਣਾ, ਉਹ ਨਸ਼ੇ ਨੂੰ ਅਗਰ ਇੱਕਦਮ ਛਡਾ ਦਾਂਗੇ ਤਾਂ ਉਹ ਉਹਦੀ ਡੈਥ ਹੋ ਜੂਗੀ, ਮੈਨੂੰ ਲੱਗਦਾ ਹੈ ਜੋ ਅੱਜ ਦਾ ਕਲਚਰ ਚੱਲ ਰਿਹਾ। ਇੱਦਾਂ ਹੀ ਸਾਡੀ ਜਿਹੜੀ ਧਰਤੀ ਉਹ ਨਸ਼ੇ ਤੇ ਲੱਗ ਚੁੱਕੀ ਆ, ਉਹ ਕੈਮੀਕਲ ਤੇ ਲੱਗ ਚੁੱਕੀ ਆ। ਉਹਨੂੰ ਹੌਲੀ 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 ਕੱਢ ਕੇ ਅਸੀਂ ਜਦੋਂ ਉਹਨੂੰ ਆਰਗੈਨਿਕ ਫਾਰਮਿੰਗ ਦੇ ਵਿੱਚ ਲੈ ਕੇ ਆਏ, ਬਹੁਤ ਸਾਰੀਆਂ ਟੈਕਨੀਕਸ ਹੈਗੀਆਂ, ਤਾਂ ਨੈਚੁਰਲੀ ਆ ਚਾਰ ਪੰਜ ਸਾਲ ਦੇ ਬਾਅਦ ਉਹਦਾ ਜਿਹੜਾ ਹੈਗਾ ਉਸ ਲੈਵਲ ਤੇ ਚਲਿਆ ਜਾਂਦਾ। ਅਸੀਂ ਉਹਨੂੰ ਜੋ ਚੀਜ਼ਾਂ ਦੀ ਕੈਮੀਕਲ ਚੋਂ ਦਿੰਨੇ ਆ, ਉਹ ਚੀਜ਼ਾਂ ਅਸੀਂ ਆਰਗੈਨਿਕ ਚੋਂ ਦਿੰਨੇ ਆ। ਬੇਸਿਕਲੀ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਨਾਲ ਭੁੱਖ ਮਿਟਾਉਣੀ ਆ ਜਾਂ ਮੈਂ ਫਰੂਟ ਨਾਲ ਮਿਟਾਉਣੀ ਆ, ਉਹ ਮੇਰੇ ਤੇ ਡਿਪੈਂਡ ਕਰਦਾ। ਤਾਂ ਹੌਲੀ ਹੌਲੀ ਕਰਕੇ ਉਹਨੂੰ ਕਨਵਰਟ ਕੀਤਾ ਜਾਂਦਾ ਆ, ਐਸੀ ਗੱਲ ਨਹੀਂ। ਔਰ ਦੂਜੀ ਗੱਲ, ਜਿਹੜਾ ਆਰਗੈਨਿਕ ਫਰੂਟ ਆ ਤੁਹਾਡਾ ਮਾਰਕੀਟ ਦੇ ਵਿੱਚ, ਉਹਦੇ ਨਾਲੋਂ ਕੈਮੀਕਲ ਨਾਲੋਂ ਡਬਲ ਟ੍ਰਿਪਲ ਉਹਦੇ ਪ੍ਰਾਈਸ ਤੇ ਜਾਂਦਾ ਆ। ਪਰ ਮੈਨੂੰ ਲੱਗਦਾ ਕੋਈ ਘਾਟਾ ਨਹੀਂ ਹੈਗਾ ਜਾਂ ਬਹੁਤ ਸਾਰਾ ਬੈਨੀਫਿਟ ਹੈ ਇਹਦੇ ਵਿੱਚ ਕੈਮੀਕਲ ਛੱਡਣ।
ਆਉਣ ਵਾਲੇ ਸਮੇਂ 'ਚ ਕਿਸਾਨ ਕਿੰਨਾ ਕੁ ਤੁਹਾਡੇ ਕੈਂਪ ਲਾਉਣ ਨਾਲ ਕਿੰਨਾ ਕੁ ਫਰਕ ਪਊ?
ਬਹੁਤ ਵੱਡਾ ਪੰ- ਇੱਕ ਪੰਜਾਬ ਦੇ ਵਿੱਚ ਫਰਕ ਪੈ ਰਿਹਾ ਜੀ, ਅਵੇਅਰ ਹੋ ਰਿਹਾ ਲੋਕ। ਸਭ ਤੋਂ ਵੱਡੀ ਗੱਲ ਆ, ਲੋਕ ਟ੍ਰੈਡੀਸ਼ਨਲ ਫਾਰਮਿੰਗ ਨੂੰ ਛੱਡ ਕੇ ਕ੍ਰੌਪ ਡਾਈਵਰਸਿਫਿਕੇਸ਼ਨ ਚ ਆ ਰਹੇ। ਅਸੀਂ ਪੰਜਾਬ ਦੇ ਵਿੱਚ ਪੰਜਾਹ ਤੋਂ ਸੱਠ ਏਕੜ ਬਾਗ ਲਵਾਇਆ ਹੋਇਆ, ਅਲੱਗ-ਅਲੱਗ ਜਗ੍ਹਾ ਦੇ ਉੱਪਰ ਲੋਕਾਂ ਦਾ ਕਢਾਇਆ, ਔਰ ਅਸੀਂ ਵੈਜੀਟੇਬਲ ਕਰਵਾ ਰਹੇ ਹਾਂ ਲੋਕਾਂ ਦੀ, ਔਰ ਬਹੁਤ ਵੱਡੇ ਪੱਧਰ ਤੇ ਕ੍ਰਾਂਤੀ ਆ ਰਹੀ ਹੈ। ਕਿਸਾਨ ਆਪ ਵੀ ਹੁਣ ਜਿਹੜੀ ਸਾਡੀ ਕਣਕ ਝੋਨੇ ਤੋਂ ਅੱਕ ਚੁੱਕੇ ਆ, ਉਹ ਵੀ ਇੱਧਰ ਨੂੰ ਆਉਣਾ ਚਾਹੁੰਦੇ, ਲੇਕਿਨ ਬਸ ਬਸ਼ਰਤੇ ਇਹ ਆ ਵੀ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਬੰਦਾ ਨਹੀਂ ਚਾਹੀਦਾ ਸੀਗਾ। ਔਰ ਦਿਵਯ ਜਯੋਤੀ ਜਾਗਰਤੀ ਸੰਸਥਾਨ ਔਰ ਆਸ਼ੂਤੋਸ਼ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਬੀੜਾ ਸੰਸਥਾਨ ਨੇ ਚੱਕਿਆ, ਔਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਇੱਕ ਕ੍ਰਾਂਤੀ ਤੁਸੀਂ ਪੰਜਾਬ।